ਸਤਿ ਸ਼੍ਰੀ ਅਕਾਲ ਜੀ, ਮੈਂ ਦੀਪਸ਼ਿਖਾ ਸ਼ਰਮਾ, ਡਿਪਟੀ ਕਮਿਸ਼ਨਰ ਫਿਰੋਜ਼ਪੁਰ। ਇਹ ਕੁਐਰੀ ਬਹੁਤ ਜ਼ਿਆਦਾ ਆ ਰਹੀ ਹੈ ਲੋਕਾਂ ਤਰਫੋਂ ਕਿ ਜੀ ਜਿਹੜਾ ਬਲੈਕਆਊਟ ਹੁੰਦਾ ਹੈ, ਕੀ ਉਹਦਾ ਕੋਈ ਨਿਸ਼ਚਿਤ ਟਾਈਮ ਹੈ, ਕਿ ਫਿਰੋਜ਼ਪੁਰ ਜਿਹੜਾ ਹੈ ਉਹ ਹਰ ਸ਼ਾਮੀ ਬਲੈਕਆਊਟ ਦਾ ਕੋਈ ਟਾਈਮ ਨਿਸ਼ਚਿਤ ਕੀਤਾ ਗਿਆ ਹੈ? ਇਹਦਾ ਜਵਾਬ ਹੈ ਜੀ ਨਹੀਂ, ਹਾਲ ਦੀ ਘੜੀ ਕੋਈ ਇਹੋ ਜਿਹਾ ਨਿਸ਼ਚਿਤ ਟਾਈਮ ਨਹੀਂ ਹੈ। ਜਿਹੜਾ ਬਲੈਕਆਊਟ ਹੈ ਉਹ ਇੱਕ ਪ੍ਰੀਕਾਸ਼ਨਰੀ ਮੈਜਰ ਹੈ, ਐਮਰਜੈਂਸੀ ਰਿਸਪੌਂਸ ਹੈ। ਜਿਵੇਂ ਹੀ ਸਾਨੂੰ ਆਰਮੀ ਡਿਵ ਹੈੱਡਕੁਆਰਟਰਸ ਤੋਂ ਮੈਸੇਜ ਰਿਲੇ ਹੁੰਦਾ ਹੈ ਕਿ ਬਲੈਕਆਊਟ ਦੀ ਲੋੜ ਹੈ, ਬਲੈਕਆਊਟ ਦੀ ਜ਼ਰੂਰਤ ਹੈ, ਅਸੀਂ ਆਪਣੇ ਜਿਹੜੇ ਨੈਸੈਸਰੀ ਐਸਈ ਪੀਐਸਪੀਸੀਐਲ ਹੈ, ਕੈਂਟ ਬੋਰਡ ਹੈ, ਐਮਈਐਸ ਹੈ, ਉਹਨਾਂ ਨੂੰ ਮੈਸੇਜ ਰਿਲੇ ਕਰਦੇ ਹਾਂ ਤੇ ਬਲੈਕਆਊਟ ਦੀ ਅਨਾਉਂਸਮੈਂਟ ਹੁੰਦੀ ਹੈ। ਬਲੈਕਆਊਟ ਦੀ ਅਨਾਉਂਸਮੈਂਟ ਲਈ ਅਸੀਂ ਹੁਣ ਇੱਕ ਲੋਕਾਂ ਦੀ ਸਹੂਲਤ ਲਈ ਅਸੀਂ ਇੱਕ ਛੋਟਾ ਜਿਹਾ ਮੈਸੇਜ ਡਰਾਫਟ ਕਰਕੇ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ ਹੀ ਬਲੈਕਆਊਟ ਹੁੰਦਾ ਹੈ ਤੇ ਜੇਕਰ ਸਾਨੂੰ ਇਨਫੋਰਮੇਸ਼ਨ 30 ਮਿੰਟ ਪਹਿਲਾਂ ਜਾਂ 1 ਘੰਟਾ ਪਹਿਲਾਂ ਮਿਲ ਜਾਂਦੀ ਹੈ ਕਿ 1 ਘੰਟੇ ਬਾਅਦ ਬਲੈਕਆਊਟ ਦੀ ਲੋੜ ਹੈ, ਤਾਂ ਅਸੀਂ ਉਹ ਮੈਸੇਜ ਬਣਾ ਕੇ ਸਾਡੇ ਜਿਹੜੇ ਦਫ਼ਤਰ ਵੱਲੋਂ ਉਹ ਮੈਸੇਜ ਸਰਕੂਲੇਟ ਕੀਤਾ ਜਾਊਗਾ। ਤਾਂ ਹਾਲ ਦੀ ਘੜੀ ਪਲੀਜ਼ ਕੋਈ ਵੀ ਪੈਨਿਕ ਕਰਨ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ। ਇਹ ਬਿਲਕੁਲ ਵੀ ਇਹੋ ਜਿਹਾ ਕੋਈ ਸਟੈਂਡਰਡ ਕੋਈ ਟਾਈਮ ਨਹੀਂ ਹੈ ਕਿ ਜੀ ਬਲੈਕਆਊਟ ਇਸ ਟਾਈਮ ਹੋਣਾ ਹੀ ਹੋਣਾ ਹੈ। ਬਟ ਹਾਂ, ਕਿਉਂਕਿ ਸਥਿਤੀ ਜਿਹੜੀ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ, ਤਾਂ ਸਾਰੇ ਲੋਕਾਂ ਨੂੰ ਇਹੀ ਐਡਵਾਈਸ ਹੈ ਕਿ ਅਲਰਟ ਰਹਿਣ, ਸਪੈਸ਼ਲੀ ਜਿਹੜੇ ਲੇਟ ਆਵਰਸ ਹੈ, ਸ਼ਾਮੀ ਜਦੋਂ ਸੂਰਜ ਢਲ ਜਾਂਦਾ ਹੈ ਤਾਂ ਆਪਣੇ ਘਰਾਂ 'ਚ ਜਲਦੀ ਜਾਣ ਤੇ ਐਡਵਾਈਜ਼ਰੀ ਹੈ ਕਿ ਆਪਣੇ ਘਰਾਂ 'ਚ ਅੰਦਰ ਰਹਿਣ। ਬਹੁਤ ਕੋਈ ਜ਼ਰੂਰੀ ਐਮਰਜੈਂਸੀ ਹੈ ਤਾਂ ਬਾਹਰ ਨਿਕਲਣ, ਤੇ ਬਾਹਰ ਵੀ ਨਿਕਲਦੇ ਆ ਤਾਂ ਬਲੈਕਆਊਟ ਦਾ ਮੈਸੇਜ ਪ੍ਰਸ਼ਾਸਨ ਵੱਲੋਂ ਜਿਹੜਾ ਆਉਂਦਾ ਹੈ ਜਾਂ ਫਿਰ ਕੋਈ ਸਾਇਰਨ ਦੀ ਆਵਾਜ਼ ਆਉਂਦੀ ਹੈ, ਉਹਦੇ ਲਈ ਬਿਲਕੁਲ ਵਿਜੀਲੈਂਟ ਰਹਿਣ। Thank you.